ਚਾਈਨਾ ਡੋਰ ਲੈ ਰਹੀ ਹੈ ਜਾਨਾਂ, ਖੁਦ ਐਸਐਸਪੀ ਉਤਰੇ ਮੈਦਾਨ ਦੇ ਵਿੱਚ। ਚਾਈਨਾ ਡੋਰ ਦੇ ਨਾਲ ਪਤੰਗਬਾਜ਼ੀ ਕਰਨ ਵਾਲਿਆਂ ਤੇ ਰੱਖੀ ਜਾ ਰਹੀ ਹੈ ਨਜ਼ਰ।
ਰਹੇ ਹੈਗੇ ਆ। ਸਾਡੇ ਨਾਲ ਡਰੋਨ ਟੀਮ ਵੀ ਹੈਗੀ ਹੈ, ਜਿੱਥੋਂ ਆਪਾਂ ਅਸਰਟੇਨ ਕਰ ਰਹੇ ਹੈਗੇ ਆ ਕਿ ਚਾਈਨਾ ਡੋਰ ਇਸਤੇਮਾਲ ਕੀਤੀ ਜਾ ਰਹੀ ਹੈ ਕਿ ਧਾਗਾ ਡੋਰ। ਅ, ਨਾਲ ਦੀ ਨਾਲ ਤੁਹਾਡੇ ਸਾਰਿਆਂ ਦੇ ਥਰੂ ਮੈਂ ਖੰਨਾ ਦੇ ਸਾਰੇ ਨਾਗਰਿਕਾਂ ਨੂੰ ਇੱਕ ਸਖਤ ਅਤੇ ਸਨੇਹੀ ਬੇਨਤੀ ਕਰਦੀ ਹਾਂ ਕਿ ਅ, ਮਾਣਯੋਗ ਹਾਈ ਕੋਰਟ, ਮਾਣਯੋਗ ਸੁਪਰੀਮ ਕੋਰਟ, ਮਾਣਯੋਗ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਆਰਡਰਾਂ ਦੇ ਤਹਿਤ ਅ, ਅਸੀਂ ਅ, ਪਾਬੰਦ ਹਾਂ ਕਿ ਅਸੀਂ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਾਂਗੇ ਵਪਾਰੀਆਂ ਦੇ ਖਿਲਾਫ, ਮਾਪਿਆਂ ਦੇ ਖਿਲਾਫ ਅ, ਤੇ ਜਿਹੜੇ ਨੌਜਵਾਨਾਂ ਦੇ ਖਿਲਾਫ, ਜੇਕਰ ਉਹ ਚਾਈਨਾ ਡੋਰ ਇਸਤੇਮਾਲ ਕਰਦੇ ਪਾਏ ਜਾਂਦੇ ਹਨ। ਇਹਦੇ ਇਹਦੀ ਉਲੰਘਣਾ ਵੱਖ-ਵੱਖ ਕਾਨੂੰਨਾਂ ਦੇ ਅਧੀਨ ਹੁੰਦੀ ਹੈ, ਜਿਵੇਂ ਕਿ Environment Protection Act, Prevention of Prevention of Cruelty to Animal Act, Wildlife Protection Act ਤੇ ਜਿਹੜੀ ਬੀਐਨਐਸ ਦੀ ਬਣਦੀ ਧਾਰਾਵਾਂ ਨੇ ਉਹਦੇ ਖਿਲਾਫ। ਇਸ ਲਈ ਦੁਬਾਰਾ ਤੋਂ ਤੁਹਾਡੇ ਸਾਰਿਆਂ ਨੂੰ ਅਪੀਲ ਕਰਾਂਗੀ ਕਿ ਅ, ਤਿਉਹਾਰ ਦਾ ਮਜ਼ਾ ਜ਼ਰੂਰ ਉਠਾਓ, ਪਰ ਕਾਨੂੰਨ ਦੇ ਅ, ਦਾਇਰੇ ਵਿੱਚ ਰਹਿ ਕੇ, ਕਿਉਂਕਿ ਇਹ ਸਾਡੇ ਇਨਵਾਇਰਨਮੈਂਟ ਲਈ, ਸਾਡੇ ਪਸ਼ੂ ਪੰਛੀਆਂ ਲਈ, ਇਨਸਾਨਾਂ ਲਈ ਅ, ਕਾਫੀ ਡਿਲੇਟੀਰੀਅਸ ਪ੍ਰੂਵ ਹੋ ਸਕਦਾ ਹੈ। ਇਸ ਲਈ ਤੁਹਾਡੇ ਸਾਰਿਆਂ ਨੂੰ ਇਹੀ ਮੇਰੀ ਬੇਨਤੀ ਰਹੇਗੀ।